ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਆ। ਇਹ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਇਹ ਸਵੇਰ ਸਵੇਰ ਦੀ ਵੀਡੀਓ। ਜਿਹੜੇ ਪਿੱਲਰ ਪੁੱਟੇ ਹੋਏ ਸੀ, ਉਹ ਮੈਂ ਤੁਹਾਨੂੰ ਰਾਤ ਵੀ ਦਿਖਾਏ ਸੀ ਤੇ ਮੈਂ ਸੋਚਿਆ ਤੁਹਾਨੂੰ ਹੁਣ ਦਿਨ ਦੀ ਵੀ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰਕੇ ਦਿਖਾ ਦਾਂ ਤੇ ਬਹੁਤ ਵਧੀਆ ਵੀ ਲੱਗਦਾ, ਖਿਲਾਰਾ ਪਿਆ ਹੋਇਆ ਘਰ ਬੰਦ ਆ ਆਪਣਾ। ਸੋ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਮੇਰੀ 2 ਦਿਨ ਵੀਡੀਓ ਇਸ ਕਰਕੇ ਨਹੀਂ ਆਈ ਕਿਉਂਕਿ ਮੈਂ ਬਿਮਾਰ ਹੋ ਗਈ ਸੀ ਤੇ ਇਸ ਕਰਕੇ ਮੈਂ ਵੀਡੀਓ ਐਡਿਟ ਵੀ ਨਹੀਂ ਕਰ ਪਾਈ ਤੇ ਬਣਾ ਵੀ ਨਹੀਂ ਪਾਈ। ਤੇ ਇਹ ਮੰਗਲ ਬੁੱਧਵਾਰ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਸੀ ਤੇ ਮੈਂ ਅੱਜ ਹੀ ਐਡੀਟਿੰਗ ਕਰਕੇ ਤੇ ਅੱਜ ਹੀ ਪਾਉਂਦੀ ਹਾਂ। ਇੱਥੇ ਆਪਣੇ ਬਾਥਰੂਮ ਵੀ ਅੱਜ ਚਾਲੂ ਹੋ ਹੀ ਜਾਣੇ ਆ ਕਿਉਂਕਿ ਸਾਰਾ ਕੰਮ ਰੈਡੀ ਹੋ ਗਿਆ ਵਾ ਤੇ ਬਸ ਟੂਟੀਆਂ ਲੱਗ ਕੇ ਤੇ ਪਾਣੀ ਚੱਲਣ ਵਾਲਾ ਰਹਿ ਗਿਆ। ਫਰਸ਼ਾਂ ਵਗੈਰਾ ਸਾਰਾ ਕੁਝ ਪੈ ਗਈਆਂ, ਬਸ ਆਪਾਂ ਚਾਲੂ ਕਰ ਹੀ ਦੇਣੇ ਆ ਕਿਉਂਕਿ ਫਰਸ਼ਾਂ ਵੀ ਸੁੱਕ ਗਈਆਂ ਵਾ। ਤੇ ਲੈਟਰਿਨ ਹਾਲੇ ਆਪਣੀ ਫਲੈਸ਼ ਮਤਲਬ ਨਹੀਂ ਚਾਲੂ ਹੋਣੀ ਕਿਉਂਕਿ ਇਹਦੇ ਪੋਰੇ ਪਾਰੇ ਪੁੱਟਣ ਵਾਲੇ ਆ। ਇਕੱਲਾ ਬਾਥਰੂਮ ਹੀ ਚਾਲੂ ਹੋਊਗਾ ਤੇ ਬਾਹਰੋਂ ਸਾਰਾ ਕੁਝ ਮਤਲਬ ਪਾਣੀ ਦਾ ਸਿਸਟਮ ਚਾਲੂ ਹੋ ਜਾਊਗਾ, ਜਿਹੜਾ ਕਿ ਬਰਾਂਡੇ ਦੇ ਵਿੱਚ ਆਪਣਾ ਜਿਹੜਾ ਪਾਣੀ ਚੱਲਦਾ ਉਹ ਬੰਦ ਹੋ ਜਾਊਗਾ। ਬਸ ਇਹ ਚੱਲ ਗਿਆ ਤੇ ਫਿਰ ਉੱਧਰ ਜਿਹੜਾ ਪਾਣੀ ਦਾ ਸਿਸਟਮ ਆਪਣਾ ਜਿਹੜਾ ਖਿਲਾਰਾ ਜ਼ਿਆਦਾ ਪੈਂਦਾ ਵਾ ਨਾ, ਉਹ ਨਾ ਪਊਗਾ ਉੱਧਰ, ਫਿਰ ਸੁੱਕਾ ਸੁੱਕਾ ਰਹੂਗਾ। ਤੇ ਇੱਥੇ ਬੱਚਿਆਂ ਦੀ ਵੀ ਖੇਡ ਮਸਤੀ ਚੱਲਣ ਡਈ ਸੀ ਤੇ ਮੈਂ ਮਸ਼ੀਨ ਦੇ ਵਿੱਚ ਕੱਪੜੇ ਪਾ ਤੇ ਸੀ ਸਵੇਰੇ ਉੱਠ ਕੇ ਤੇ ਉੱਧਰ ਮੈਂ ਆਲੂ ਤੇ ਚਨੇ ਉਬਲਣੇ ਧਰ ਦਿੱਤੇ ਸੀ। ਮੈਨੂੰ ਇਹ ਸੀ ਕਿ ਫਿਰ ਬਾਕੀ ਹੌਲੀ ਹੌਲੀ ਕੰਮ ਜਿਹੜੇ ਆਪਣੀਆਂ ਸਫਾਈਆਂ ਦੇ ਉਹ ਹੋ ਜਾਣਗੇ। ਸਫਾਈ ਤਾਂ ਕੋਈ ਇੰਨੀ ਜ਼ਿਆਦਾ ਹੁੰਦੀ ਨਹੀਂ ਆ, ਬਸ ਝਾੜੂ ਲਗਾਉਣਾ ਹੁੰਦਾ ਵਾ, ਹੋਰ ਤਾਂ ਨਹੀਂ ਕੁਝ ਮਤਲਬ ਇੰਨਾ ਜ਼ਿਆਦਾ ਹੁੰਦਾ। 7 ਵਜੇ ਹੀ ਮਤਲਬ ਸਾਰੇ ਕੰਮ ਆਪਣੇ ਆਲਰੇਡੀ ਹੋ ਹੀ ਚੁੱਕੇ ਸੀ ਤੇ ਦੁਪਹਿਰ ਦਾ ਟਾਈਮ ਆ 10 ਕੁ ਵਜੇ ਦਾ, ਉਦੋਂ ਮੈਂ ਸਬਜ਼ੀ ਨੂੰ ਤੜਕਾ ਲਗਾਉਂਦੀ ਸੀ। ਆਲੂ ਚਣਿਆਂ ਦੀ ਸਬਜ਼ੀ ਬਣਾਈ ਸੀ ਅੱਜ ਕਿਉਂਕਿ ਰੋਜ਼ ਰੋਜ਼ ਸੁੱਕੀਆਂ ਸਬਜ਼ੀਆਂ ਨਾਲ ਵੀ ਨਹੀਂ ਸਰਦਾ, ਫਿਰ ਘਰੇ ਮਿਸਤਰੀ ਲੱਗੇ ਆ ਤੇ ਤਰੀ ਵਾਲੀ ਸਬਜ਼ੀ ਹੀ ਵਾਰਾ ਆਉਂਦੀ ਆ, ਨਹੀਂ ਤਾਂ ਮਤਲਬ ਨਹੀਂ ਕੋਈ ਸੁੱਕੀ ਸਬਜ਼ੀ ਨਹੀਂ ਰੋਗ ਆਉਂਦੀ। ਤੇ ਸੋ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਸਬਜ਼ੀ ਨੂੰ ਮੈਂ ਬਿਲਕੁਲ ਸਿੰਪਲ ਜਿਹਾ ਹੀ ਤੜਕਾ ਲਗਾਉਂਦੀ ਹੁੰਦੀ ਹਾਂ। ਇੱਕ ਕੜਛੀ ਤੇਲ ਦੀ ਪਾ ਕੇ, ਜਿਹੜੇ ਗੰਢੇ ਕੱਟ ਕੀਤੇ ਹੁੰਦੇ ਉਹ ਪਾ ਕੇ ਉਹਨਾਂ ਨੂੰ ਐ ਭੁੰਨ ਕੇ, ਉਸ ਤੋਂ ਬਾਅਦ ਹਲਦੀ ਤੇ ਗਰਮ ਮਸਾਲਾ ਤੇ ਕਸੂਰੀ ਮੇਥੀ ਤੇ ਲੂਣ, ਹੋਰ ਕੁਝ ਨਹੀਂ ਪਾਉਂਦੀ ਹੁੰਦੀ ਤੇ ਹਰੀਆਂ ਮਿਰਚਾਂ ਬਸ ਮੈਂ ਗ੍ਰਾਈਂਡ ਕਰਕੇ ਗੰਢਿਆਂ ਦੇ ਨਾਲ ਹੀ ਪਾ ਦਿੰਦੀ ਹੁੰਦੀ ਹਾਂ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਮੈਂ ਤੜਕੇ ਨੂੰ ਐ ਚੰਗੀ ਤਰ੍ਹਾਂ ਭੁੰਨ ਲੈਂਦੀ ਹਾਂ। ਤੇ ਅੱਜ ਆਪਾਂ ਆਲੂ ਵੀ ਉਬਾਲੇ ਹੋਏ ਆ ਚਣਿਆਂ ਦੇ ਵਿੱਚ ਪਾਉਣ ਨੂੰ, ਉਹ ਵੀ ਮੈਂ ਫੇਂ ਕੇ ਪਾਉਂਗੀ। ਤੇ ਚਣੇ ਵੀ ਮਤਲਬ ਕਾਫੀ ਜ਼ਿਆਦਾ ਹੀ ਬਣਾਏ ਸੀ, ਖੁੱਲ੍ਹੀ ਸਬਜ਼ੀ ਬਣਾਈ ਸੀ, ਜਿਹੜਾ ਸਾਡਾ ਰਾਤ ਦਾ ਵੀ ਡੰਗ ਹੋ ਜਾਏ, ਨਹੀਂ ਤਾਂ ਫਿਰ ਰਾਤ ਨੂੰ ਫੇਰ ਦੁਬਾਰਾ ਬਣਾਉਣੀ ਪੈਂਦੀ ਹੈ, ਫਿਰ ਇੱਦਾਂ ਔਖਾ ਹੋ ਜਾਂਦਾ, ਕਿਉਂਕਿ ਸਵੇਰੇ ਵੀ ਕੰਮ ਕਰੀਏ ਬੰਦਾ ਥੱਕ ਜਾਂਦਾ, ਫਿਰ ਰਾਤ ਨੂੰ ਹਿੰਮਤ ਜਿਹੀ ਨਹੀਂ ਰਹਿੰਦੀ ਕੰਮ ਕਰਨ ਦੀ, ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਅਤੇ ਮੈਂ ਬਿਮਾਰ ਵੀ ਹੋ ਗਈ ਸੀ, ਮਤਲਬ ਇੰਨੀ ਜ਼ਿਆਦਾ ਗਰਮੀ ਹੈ ਨਾ, ਅਤੇ ਗਰਮੀ ਦੇ ਵਿੱਚ ਮੈਂ ਥੱਕ ਜਾਂਦੀ ਹਾਂ ਅਤੇ ਮਤਲਬ ਸਿਰ ਨੂੰ ਚੱਕਰ ਆਉਣ ਲੱਗ ਪੈਂਦੇ ਆ, ਕਈ ਵਾਰੀ ਤਾਂ ਪੇਟ 'ਚ ਵੀ ਦਰਦ ਹੋਣ ਲੱਗ ਪੈਂਦੀ ਆ, ਬਸ ਕੋਈ ਵਾਹ ਹੀ ਨਹੀਂ ਰਹਿੰਦੀ। ਅਤੇ ਇਹ ਬਸ ਮੈਂ ਕਸੂਰੀ ਮੇਥੀ ਪਾਤੀ ਸੀ। ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੂੰਗੀ ਤੜਕੇ ਨੂੰ, ਜਿਹੜਾ ਲੂਣ, ਹਲਦੀ, ਲੂਣ ਸਾਰਾ ਕੁਝ ਵਿੱਚ ਮਿਕਸ ਹੋ ਜਾਊਗਾ ਮਸਾਲੇ ਦੇ, ਅਤੇ ਬਹੁਤ ਵਧੀਆ ਸਮੈਲ ਵੀ ਆਉਣ ਲੱਗ ਪੈਂਦੀ ਆ ਮਸਾਲੇ ਦੇ ਵਿੱਚੋਂ। ਅਤੇ ਮੈਂ ਤੁਹਾਨੂੰ ਰੈਸਪੀਆਂ ਅੱਗੇ ਮਤਲਬ ਕਾਫੀ ਵਾਰੀ ਸ਼ੇਅਰ ਕੀਤੀਆਂ ਹੋਈਆਂ ਤੁਹਾਡੇ ਨਾਲ। ਅਤੇ ਆਪਣੇ ਮਿਸਤਰੀ ਉੱਧਰ ਆ ਕੇ ਅਤੇ ਜਿਹੜਾ ਮਤਲਬ ਕੰਮ ਰਹਿੰਦਾ ਸੀ ਥੋੜ੍ਹਾ ਜਿਹਾ, ਉਹ ਕਰਦੇ ਪਏ ਸੀ। ਇਹ ਮਤਲਬ ਜਿਹੜੇ ਪਿੱਲਰ ਵਗੈਰਾ ਪੁੱਟੇ ਹੋਏ ਨਾ, ਉਹ ਉਹਨਾਂ ਨੇ ਅੱਜ ਬਸ ਸਰੀਏ ਬੰਨ੍ਹਣੇ ਸੀ। ਨੀਂਹ ਆਪਾਂ ਬੁੱਧਵਾਰ ਰੱਖਣੀ ਆ, ਉਹ ਵੀ ਇਸ ਵਲੋਗ ਦੇ ਵਿੱਚ ਹੀ ਵੀਡੀਓ ਆ, ਕਿਉਂਕਿ ਇਹ ਵਲੋਗ ਛੋਟਾ ਹੀ, ਫਿਰ ਮੈਂ ਉਹ ਵੀ ਵੀਡੀਓ ਵਿੱਚ ਹੀ ਮਿਕਸ ਕਰਕੇ ਵਲੋਗ ਥੋੜ੍ਹਾ ਜਿਹਾ ਵੱਡਾ ਬਣਾਤਾ, ਕਿਉਂਕਿ ਮੇਰੇ ਕੋਲ ਨਾ ਇੰਨਾ ਟਾਈਮ ਨਹੀਂ ਹੁੰਦਾ ਵਲੋਗ ਸ਼ੂਟ ਕਰਨ ਦਾ। ਅਤੇ ਇਹਦੇ ਵਿੱਚ ਮੈਂ ਪਾਣੀ ਉਹੀ ਪਾਉਂਦੀ ਸੀ ਜਿਹਦੇ ਵਿੱਚ ਮੈਂ ਚਨੇ ਅਤੇ ਆਲੂ ਉਬਾਲੇ ਸੀ, ਕਿਉਂਕਿ ਉਹ ਪਾਣੀ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ ਅਤੇ ਇਸ ਕਰਕੇ ਉਹਦੇ ਵਿੱਚ ਹੀ ਮਤਲਬ ਸਬਜ਼ੀ ਬਣਦੀ ਆ ਅਤੇ ਬਹੁਤ ਵਧੀਆ, ਕਿਉਂਕਿ ਬਲੈਕ ਬਲੈਕ ਚਣਿਆਂ ਦਾ ਬਲੈਕ ਬਲੈਕ ਪਾਣੀ ਹੁੰਦਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਸਮੈਲ ਵੀ ਬਹੁਤ ਸੋਹਣੀ ਆਉਂਦੀ ਆ ਉਹ ਪਾਣੀ ਦੇ ਵਿੱਚੋਂ। ਕਈ ਰੋੜ੍ਹ ਦਿੰਦੇ ਆ ਅਤੇ ਕਈ ਮੇਰੇ ਵਰਗੇ ਪਾ ਲੈਂਦੇ ਆ, ਕਹਿੰਦੇ ਬਟ ਸਬਜ਼ੀ ਉਹਦੇ ਨਾਲ ਹੀ ਬਣਦੀ ਆ। ਮੈਂ ਵੀ ਪਹਿਲਾਂ ਰੋੜ੍ਹ ਦਿੰਦੀ ਹੁੰਦੀ, ਬਟ ਮੈਨੂੰ ਵੀ ਫਿਰ ਕਿਸੇ ਨੇ ਦੱਸਿਆ, ਫਿਰ ਮੈਂ ਟਰਾਈ ਕਰਕੇ ਦੇਖਿਆ ਅਤੇ ਬਹੁਤ ਜ਼ਿਆਦਾ ਵਧੀਆ ਮਤਲਬ ਸਬਜ਼ੀ ਬਣਦੀ ਹੈ ਪਾਇਆ। ਅਤੇ ਦੇਖੋ, ਮੈਂ ਚਨੇ ਵੀ ਪਾ ਦਿੱਤੇ ਸੀ, ਪਾਣੀ ਵੀ ਪਾ ਦਿੱਤਾ ਸੀ। ਹੁਣ ਜਦੋਂ ਤੁਹਾਨੂੰ ਸਬਜ਼ੀ ਰਿੱਝ ਗਈ, ਉਦੋਂ ਮੈਂ ਦਿਖਾਊਂਗੀ। ਅਤੇ ਮੈਂ ਇੱਥੇ ਬੈਂਚ 'ਤੇ ਬੈਠ ਕੇ ਆਪਣਾ ਜਿਹੜਾ ਦਾਲ ਸਬਜ਼ੀ ਬਣਾ ਲੈਂਦੀ ਹਾਂ, ਆਟਾ ਗੁੰਨ ਲੈਂਦੀ, ਫੁਲਕੇ ਬਣਾ ਲੈਂਦੀ ਹਾਂ। ਬਟ ਜਦੋਂ ਮੈਂ ਠੀਕ ਨਾ ਫਿਰ ਮੈਂ ਗੈਸ ਨੀਚੇ ਲਾ ਕੇ ਫਿਰ ਨੀਚੇ ਬੈਠ ਕੇ ਲਾ ਲੈਂਦੀ। ਇੱਥੇ ਹੁਣ ਮੈਂ ਪਾਊਂਗੀ ਆਲੂ ਫੇਹ ਕੇ ਚੰਗੀ ਤਰ੍ਹਾਂ। ਚਨੇ ਤਾਂ ਆਪਾਂ ਪਾ ਦਿੱਤੇ ਆ ਅਤੇ ਉਹ ਬਸ ਸਬਜ਼ੀ ਹੁਣ ਰਿੱਝ ਜਾਣੀ ਆ 15-20 ਮਿੰਟਾਂ 'ਚ, ਕਿਉਂਕਿ ਚਨੇ ਵੀ ਰਿੱਝੇ ਹੋਏ ਆ, ਆਲੂ ਵੀ ਰਿੱਝੇ ਹੋਏ ਆ ਅਤੇ ਪਾਣੀ ਵੀ ਰਿੱਝਿਆ ਹੋਇਆ। ਬਸ ਤੜਕਾ ਹੀ ਵਿੱਚ ਮਿਕਸ ਕਰਨਾ ਵਾ ਅਤੇ ਉਹ ਬਸ ਰਿੱਝ ਜਾਣਾ ਵਾ। ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਆ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ ਅਤੇ ਵੇਖਣ ਦੇ ਵਿੱਚ ਵੀ ਲੱਗਣ ਡਈ ਆ ਅਤੇ ਬਹੁਤ ਹੀ ਜ਼ਿਆਦਾ ਸਵਾਦ ਬਣੀ ਆ। ਅਤੇ ਆਜੋ ਜਿਹਨੇ ਜਿਹਨੇ ਖਾਣੀ ਆ, ਕਿਉਂਕਿ ਸਾਡੇ ਘਰੇ ਤਰੀ ਵਾਲੀਆਂ ਸਬਜ਼ੀਆਂ ਹੀ ਹੁਣ ਚੱਲਦੀਆਂ ਪਈਆਂ ਵਾ। ਅਤੇ ਸੋ ਆਜੋ ਜਿਹਨੇ ਜਿਹਨੇ ਖਾਣੀ ਆ। ਅਤੇ ਇਹ ਹੈਗਾ ਜੀ ਨੈਕਸਟ ਡੇ ਸਵੇਰ ਦਾ, ਮਤਲਬ ਬੁੱਧਵਾਰ ਦਾ ਨੈਕਸਟ ਡੇ ਆ। ਅਤੇ ਇੱਥੇ ਉਹਨਾਂ ਨੇ ਪਿੱਲਰ ਬਣਾ ਕੇ ਰੱਖੇ ਸੀ, ਰੋੜੀ ਮਤਲਬ ਸਰਦਾਰ ਜੀ ਹੋਣੀ ਸੁੱਟ ਗਏ ਸੀ ਗੱਡੀ 'ਤੇ, ਅਤੇ ਰੋੜੀ ਆਪਾਂ ਨੀਹਾਂ 'ਚ ਪਾਉਣ ਵਾਸਤੇ ਇੱਥੇ ਸਟਾਈ ਹੋਈ ਆ। ਅਤੇ ਉਹ ਪਿੱਲਰ ਆ ਜਿਹੜੇ ਉਹਨਾਂ ਨੇ ਥੋੜ੍ਹੇ ਜਿਹੇ ਬੰਨ੍ਹ ਕੇ ਰੱਖੇ ਆ, ਕੱਲ੍ਹ ਦੇ ਬੰਨੇ ਹੋਏ ਆ। ਅਤੇ ਇਹ ਨੈਕਸਟ ਡੇ ਦੀ ਆ ਬੁੱਧਵਾਰ ਦੀ। ਅਤੇ ਅੱਜ ਇੱਥੇ ਆਪਾਂ ਨੀਂਹ ਵੀ ਰੱਖਾਂਗੇ, ਉਹ ਵੀ ਤੁਹਾਨੂੰ ਵੀਡੀਓ ਸ਼ੂਟ ਕੀਤੀ ਹੈ ਮੈਂ ਥੋੜ੍ਹੀ ਜਿਹੀ, ਬਟ ਜ਼ਿਆਦਾ ਨਹੀਂ ਕੀਤੀ ਕਿਉਂਕਿ ਘਰੇ ਜ਼ਿਆਦਾ ਜਾਣੇ ਸੀ, ਇਸ ਕਰਕੇ ਮੇਰੇ ਤੋਂ ਥੋੜ੍ਹੀ ਵੀਡੀਓ ਸ਼ੂਟ ਹੋ ਪਾਈ।
ਤੇ ਬਸ ਇੱਥੇ ਟਾਈਮ ਹੋ ਗਿਆ ਸੀ, 8-9 ਵਜੇ ਦਾ ਟਾਈਮ ਹੋ ਗਿਆ ਸੀ ਤੇ ਮਿਸਤਰੀ ਆਏ ਸੀ ਅੱਜ 9:30 ਵਜੇ ਤੇ ਆਪਾਂ ਨੀਂਹ ਰੱਖੀ ਸੀ 11:30 ਵਜੇ, ਕਿਉਂਕਿ ਕਹਿੰਦੇ ਆ 12 ਵਜੇ ਤੋਂ ਪਹਿਲਾਂ ਪਹਿਲਾਂ ਨੀਂਹ ਰੱਖ ਲਈਦੀ ਆ, ਬਾਅਦ ਵਿੱਚ ਨਹੀਂ ਰੱਖੀ ਦੀ। ਤੇ ਇੱਥੇ ਆਪਣਾ ਮਤਲਬ ਜਿਹੜਾ ਫਰਸ਼ ਆ ਚੰਗੀ ਤਰ੍ਹਾਂ ਸੁੱਕ ਗਿਆ। ਕੱਲ੍ਹ ਉਹਨਾਂ ਚਾਲੂ ਨਹੀਂ ਕੀਤੇ, ਮੈਨੂੰ ਇਹ ਸੀ ਬਟ ਕਰ ਦੇਣਗੇ, ਪਰ ਉਹਨਾਂ ਕੀਤੇ ਨਹੀਂ, ਕਹਿੰਦੇ ਅੱਜ ਹੋ ਜਾਣੇ ਆ ਚਾਲੂ। ਦੇਖੋ ਸੁੱਕ ਵੀ ਗਿਆ ਚੰਗੀ ਤਰ੍ਹਾਂ ਸਾਰਾ ਕੁਝ ਤੇ ਮਤਲਬ ਬਸ ਟੂਟੀਆਂ ਹੀ ਲਾਉਣ ਵਾਲੀਆਂ ਰਹਿ ਗਈਆਂ ਵਾ, ਬਸ ਵੇਖੋ ਕਦੋਂ ਕਰਦੇ ਆ ਚਾਲੂ। ਤੇ ਇੱਥੇ ਆਪਣੇ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਅੱਜ ਘਰ ਦਾ ਨੀਂਹ ਪੱਥਰ ਰੱਖਿਆ ਗਿਆ ਵਾ। ਵਾਹਿਗੁਰੂ ਆਪਣੀ ਇੱਦਾਂ ਹੀ ਮਿਹਰ ਬਣਾਈ ਰੱਖੇ ਸਾਰਿਆਂ 'ਤੇ, ਮੇਰੇ ਭੈਣ ਭਰਾਵਾਂ 'ਤੇ, ਸਾਰਿਆਂ 'ਤੇ ਦਿਨ ਲਿਆਵੇ। ਮੈਨੂੰ ਤਾਂ ਬਹੁਤ ਖੁਸ਼ੀ ਆ ਕਿ ਮੇਰੇ 'ਤੇ ਸੱਚੀ ਸਾਡੇ 'ਤੇ ਸੱਚੀ ਦਿਨ ਆਉਂਦਿਆ ਵਾ, ਆਇਆ ਹੋਇਆ ਕਿ ਸਾਡੇ ਘਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਵਾ। ਤੇ ਇੱਕ ਤੇ ਬਾਬਾ ਜੀ ਸੀ ਨੀਲੇ ਚੋਲੇ ਵਾਲੇ ਤੇ ਵਾਈਟ ਕੁੜਤੇ ਪਜਾਮੇ ਵਾਲੇ ਸਾਡੇ ਮਾਸੜ ਜੀ ਸੀ ਤੇ ਲਾਗੇ ਮੇਰਾ ਦਿਓਰ ਸੀ। ਇਹ ਸਾਰੇ ਉੱਥੇ ਨੀਂਹ ਪੱਥਰ ਰੱਖਣ ਦੇ ਹੋਰ ਵੀ ਮੁੰਡੇ ਆਏ ਸੀ ਕਾਫੀ। ਤੇ ਮੈਂ ਉੱਥੇ ਕੋਲ ਜਾ ਕੇ ਤਾਂ ਵੀਡੀਓ ਸ਼ੂਟ ਨਹੀਂ ਕਰ ਪਾਈ, ਬਟ ਮੰਮੀ ਗਏ, ਫਿਰ ਮੈਂ ਉਹਦੇ ਮਗਰ ਚਲੇ ਗਈ ਸੀ। ਥੋੜ੍ਹੀ ਜਿਹੀ ਵੀਡੀਓ ਸ਼ੂਟ ਕੀਤੀ ਉੱਥੇ। ਸਾਡੇ ਨੀਂਹ ਦੇ ਵਿੱਚ ਰੱਖਦੇ ਹੁੰਦੇ ਆ, ਸਿਰਫ ਪਹਿਲਾਂ ਤੇਲ ਪਾਉਂਦੇ ਆ, ਫਿਰ ਖੰਡ ਪਾਉਂਦੇ ਆ ਤੇ 5 ਰੁਪਈਏ ਪਾਉਂਦੇ ਆ, ਬਸ ਹੋਰ ਕੁਛ ਤਾਂ ਨਹੀਂ ਪਾਉਂਦੇ। ਮਤਲਬ 5 ਰੁਪਏ ਦੁੱਪ 1-1 ਰੁਪਈਏ ਦੇ ਪਾਉਂਦੇ, ਇੰਨਾ ਕੁ ਕੁਝ ਪਾਇਆ, ਹੋਰ ਕੁਝ ਨਹੀਂ ਪਾਇਆ ਬਸ ਨੀਂਹ ਦੇ ਵਿੱਚ। ਨਹੀਂ ਤਾਂ ਕਈ ਭੈਣ ਭਰਾ ਨੀਂਹ ਦੇ ਵਿੱਚ ਬਹੁਤ ਕੁਝ ਰੱਖਦੇ ਆ, ਬਟ ਸਾਡੇ ਨਹੀਂ ਮਤਲਬ ਇੰਨਾ ਸਮਾਨ ਰੱਖਿਆ ਜਾਂਦਾ। ਆਹ ਦੇਖ ਲਓ, ਪਹਿਲਾਂ ਮਾਸੜ ਜੀ ਤੇਲ ਪਾਉਂਦੇ ਸੀ, ਉਸ ਤੋਂ ਬਾਅਦ ਉਹਨਾਂ ਨੇ ਖੰਡ ਪਾਉਣੀ। ਮਤਲਬ ਪਹਿਲਾਂ ਪਲਸਤਰ ਲਾ ਦਿੰਦੇ ਆ ਨਾ ਥੱਲੇ, ਫਿਰ ਖੰਡ ਪਾ ਕੇ ਤੇ ਉੱਤੇ ਦੁੱਪੜ ਪਾ ਦਿੰਦੇ ਆ। ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਬਾਬਾ ਜੀ ਨੇ ਨੀਂਹ ਰੱਖੀ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਵਾਹਿਗੁਰੂ ਨੇ ਸਾਡੇ 'ਤੇ ਇਹ ਦਿਨ ਲਿਆਂਦਾ। ਮੈਂ ਤਾਂ ਸੱਚੀ ਬੜੀ ਖੁਸ਼। ਹੁਣ ਇੱਕ ਵਾਰੀ ਨੀਂਹ ਪੱਥਰ ਰੱਖਿਆ ਫਿਰ ਤਾਂ ਆਪਣਾ ਦਿਨਾਂ 'ਚ ਹੀ ਕੰਮ ਨਿਬੜ ਜਾਣਾ ਘਰ ਦਾ ਬਹੁਤ ਹੀ ਜ਼ਿਆਦਾ ਜਲਦੀ। ਤੇ ਸੋ ਵਾਹਿਗੁਰੂ ਸਾਰਿਆਂ 'ਤੇ ਦਿਨ ਲਿਆਵੇ ਤੇ ਵਾਹਿਗੁਰੂ ਸਾਰਿਆਂ ਦੇ ਸੋਹਣੇ ਸੋਹਣੇ ਘਰ ਬਣਾਵੇ, ਕਿਉਂਕਿ ਮੈਂ ਜਦੋਂ ਦੀ YouTube 'ਤੇ ਆਈ ਹਾਂ, ਮੈਨੂੰ ਕਈ ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਗੱਲਾਂ ਵੀ ਕੀਤੀਆਂ ਸੀ ਮੇਰੇ ਘਰ ਤੋਂ, ਬਟ ਚਲੋ ਕੋਈ ਨਾ, ਵਾਹਿਗੁਰੂ ਨੇ ਸੁਣੀ ਤਾਂ ਹੈਗੀ।
ਬਾਪੂ ਸੋਭਾ ਸਿੰਘ ਜੀ, ਬਾਪੂ ਲਛਮਣ ਸਿੰਘ, ਬਾਬਾ ਬਿਧੀ ਚੰਦ ਸਾਹਿਬ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਮਿਹਰ ਕਰੋ, ਅੰਗ ਸੰਗ ਸਹਾਇਤਾ। ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਤਾਨ ਕਿੱਥੇ ਆਪਣਾ? ਤਾਨ ਕਿੱਥੇ ਹੈ?
ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ, ਦਇਆ ਕਰੋ ਸਤਿਗੁਰੂ ਜੀ, ਦਇਆ
ਕਿੱਥੇ ਹੈ? ਉੱਥੇ ਹੈ। ਕੋਈ ਨਹੀਂ, ਆਪਾਂ ਵੀ ਜਾਂਦੇ ਜਾਂਦੇ ਜਾਂਦੇ।
ਬੜੇ ਬੜੇ ਖੁਸ਼ੀ ਰੱਖੋ ਪਾਤਸ਼ਾਹ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਅੱਜ ਆਪਾਂ ਬਣਾਈ ਸੀ ਮਸਰਾਂ ਛੋਲਿਆਂ ਦੀ ਦਾਲ। ਮੈਂ ਪਤੀਲਾ ਭਰ ਕੇ ਬਣਾਈ ਸੀ, ਬਟ ਮਸਾਂ ਸਰਿਆ ਹੀ, ਕਿਉਂਕਿ ਕਾਫੀ ਜ਼ਿਆਦਾ ਜਾਣੇ ਸੀ ਰੋਟੀ ਖਾਣ ਵਾਲੇ ਅਤੇ ਫਿਰ ਫੁਲਕੇ ਵੀ ਕਾਫੀ ਜ਼ਿਆਦਾ ਲਾਉਣੇ ਪਏ। ਮੇਰੇ ਤੋਂ ਵੀਡੀਓ ਤਾਂ ਸ਼ੂਟ ਨਹੀਂ ਹੋਈ ਕਿਉਂਕਿ ਜਲਦੀ ਜਲਦੀ ਫਿਰ ਸਾਰੇ ਕੰਮ ਕੀਤੇ ਅਤੇ ਫੁਲਕੇ ਕਾਫੀ ਬਚ ਗਏ ਸੀ, ਵੈਸੇ ਖੁੱਲ੍ਹੇ ਹੀ ਬਣਾਏ ਸੀ। ਅਤੇ ਉੱਧਰ ਮਤਲਬ ਕਿ ਦੇਖੋ ਕਿੰਨੀ ਧੁੱਪ ਆ, ਤੁਹਾਨੂੰ ਮੈਂ ਸਾਰਾ ਮੌਸਮ ਵੀ ਦਿਖਾਉਣ ਡਈ ਹਾਂ ਬਾਹਰ ਦਾ। ਅਤੇ ਇੱਥੇ ਆਪਣੇ ਖਲਾਰਾ ਵੀ ਬਹੁਤ ਜ਼ਿਆਦਾ ਪਿਆ ਸੀ ਕਿਚਨ ਦੇ ਵਿੱਚ, ਕਿਉਂਕਿ ਫਿਰ ਰੋਟੀ ਪਾਣੀ ਕੀਤਾ ਖਲਾਰਾ ਤਾਂ ਪੈ ਹੀ ਜਾਂਦਾ ਵਾ। ਅਤੇ ਇੱਧਰ ਚੱਲਣ ਡਈ ਸੀ ਆਪਣੇ ਬੱਚਿਆਂ ਦੀ ਮਸਤੀ। ਦੁਪਹਿਰ ਦਾ ਟਾਈਮ ਸੀ ਇਹ, ਮਤਲਬ 1-2 ਵਜੇ ਦਾ ਟਾਈਮ ਸੀ। ਅਤੇ ਉੱਧਰੋਂ ਬਾਅਦ ਮੈਂ ਸ਼ਾਮ ਨੂੰ ਵੀਡੀਓ ਸ਼ੂਟ ਕੀਤੀ ਕਿ ਨੀਂਹ ਰੱਖਣ ਤੋਂ ਬਾਅਦ ਇਹਨਾਂ ਨੇ, ਮਤਲਬ ਮਿਸਤਰੀਆਂ ਨੇ ਇੱਕ ਜਿਹੜੀ ਕੋਠੇ ਦੀ ਨੀਂਹ ਸੀ ਉਹ ਪੂਰੀ ਭਰ ਦਿੱਤੀ ਸੀ, ਇੰਨਾ ਕੁ ਕੰਮ ਨਿਬੇੜਿਆ ਵਾ। ਅਤੇ ਸੋ ਵਾਹਿਗੁਰੂ ਦੀ ਕਿਰਪਾ ਨਾਲ ਅੱਜ ਨੀਂਹ ਪੱਥਰ ਵੀ ਰੱਖਿਆ ਗਿਆ। ਬਸ ਆਪਣਾ ਬਹੁਤ ਜਲਦੀ ਘਰ ਵੀ ਕੰਪਲੀਟ ਬਣ ਜਾਣਾ ਵਾ। ਅਤੇ ਸੋ ਤੁਸੀਂ ਸਾਰੇ ਜਾਣੇ ਪਲੀਜ਼ ਮੇਰਾ ਸਾਥ ਦਿਓ, ਸਪੋਰਟ ਕਰੋ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ ਅਤੇ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੁਹਾਡੇ ਸਾਥ ਅਤੇ ਸਪੋਰਟ ਦਾ ਕਰਕੇ ਹੀ ਮੈਂ ਬਹੁਤ ਜ਼ਿਆਦਾ ਅੱਗੇ ਵਧਣਾ ਵਾ ਅਤੇ ਪਲੀਜ਼ ਤੁਸੀਂ ਸਾਰੇ ਜਾਣੇ ਸਪੋਰਟ ਕਰਿਆ ਕਰੋ। ਦੇਖੋ ਕਿੰਨਾ ਸੋਹਣਾ ਵੀ ਲੱਗਣ ਦਿਆ ਸੀ ਆਪਣਾ ਘਰ, ਅਤੇ ਕਿਉਂਕਿ ਖਲਾਰਾ ਤਾਂ ਪੈ ਹੀ ਜਾਂਦਾ ਜਦੋਂ ਇੱਦਾਂ ਘਰਾਂ ਦੇ ਕੰਮ ਸ਼ੁਰੂ ਹੋਣ, ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਵਾ। ਅਤੇ ਸੋ ਇੰਨਾ ਕੁ ਕੰਮ ਵੀ ਘੱਟ ਕਰਨਾ ਪੈਂਦਾ ਸਫਾਈ ਦਾ, ਅਤੇ ਚਲੋ ਕੋਈ ਨਾ, ਸਫਾਈ ਤਾਂ ਸਿਰਫ ਅੰਦਰ ਬਰਾਂਡੇ 'ਚ ਜਾਂ ਕਿਚਨ 'ਚ ਕਰਨੀ ਪੈਂਦੀ, ਜ਼ਿਆਦਾ ਕਿਤੇ ਤਾਂ ਨਹੀਂ ਕਰਨੀ ਪੈਂਦੀ। ਅਤੇ ਵਿਹੜਾ ਵੀ ਬਹੁਤ ਵੱਡਾ, ਮਸਾਂ ਸਮਾਨ ਹੀ ਸੈੱਟ ਹੋਣ ਦਿਆ ਵਾ ਸਾਰੇ ਵਿਹੜੇ ਦੇ ਵਿੱਚ। ਬਹੁਤ ਜ਼ਿਆਦਾ ਮਤਲਬ ਕਿਤੇ ਬਜਰੀ, ਕਿਤੇ ਸਰੀਆ, ਕਿਤੇ ਇੱਟਾਂ। ਮਤਲਬ ਹੁਣ ਇਰਾਦਾ ਕਿ ਇੱਟਾਂ ਬਾਹਰ ਹੀ ਲਵਾ ਲਿਆ ਕਰੀਏ, ਕਿਉਂਕਿ ਘਰ ਦੇ ਵਿੱਚ ਮੰਜੇ ਡਾਹੁਣ ਨੂੰ ਵੀ ਮੁੜ ਕੇ ਰਾਤ ਨੂੰ ਥਾਂ ਨਹੀਂ ਲੱਭਦਾ, ਔਖਾ ਜਿਹਾ ਹੋ ਜਾਂਦਾ ਵਾ। ਅਤੇ ਬਹੁਤ ਜ਼ਿਆਦਾ ਵਧੀਆ ਲੱਗਣ ਦਿਆ ਸੀ। ਦੇਖੋ ਸ਼ਾਮ ਦਾ ਟਾਈਮ ਸੀ, ਹੁਣ ਆਪਾਂ ਇੱਥੇ ਇੰਨੀ ਕੁ ਜਗ੍ਹਾ ਦੇ ਵਿੱਚ ਮੰਜੇ ਡਾਵਾਂਗੇ ਤਿੰਨ ਅਤੇ ਪੱਖਾ ਲਾ ਕੇ ਬਾਹਰ ਬਵਾਂਗੇ ਘੜੀ। ਅਤੇ ਸੋ ਸਾਰੇ ਜਾਣੇ ਦੱਸਿਓ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਅਤੇ ਵੀਡੀਓ 'ਤੇ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਮੈਂ ਠੀਕ ਨਹੀਂ, ਮੇਰੀ ਆਵਾਜ਼ ਤਾਂ ਇਸ ਕਰਕੇ ਹੋਰ ਤਰ੍ਹਾਂ ਦੀ ਆਉਂਦੀ ਆ, ਸੋ ਪਲੀਜ਼ ਸਾਰੇ ਜਾਣੇ ਐਡਜਸਟ ਕਰਿਓ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰ ਲਿਆ ਕਰੋ। ਅਤੇ ਫਿਰ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੋਗ 'ਚ। Okay, bye, take care.